ਪਹਿਲਾ ਰਿਜ਼ਲਟ ਆ ਜਿਹੜਾ ਨਾਭਾ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਸੀਟ ਮਿਲੀ ਆ। ਕਕਰਾਲਾ ਜ਼ੋਨ ਤੋਂ ਜਸਵਿੰਦਰ ਸਿੰਘ, ਜੋ ਕਿ ਸਰਪੰਚ ਨੇ ਪਿੰਡ ਦੇ, ਉਹਨਾਂ ਦੀ ਧਰਮ ਪਤਨੀ ਨੇ ਇਕੱਤੀ ਵੋਟਾਂ ਤੇ ਜਿੱਤ ਹਾਸਲ ਕੀਤੀ ਆ। ਗੱਲਬਾਤ ਕਰਾਂਗੇ, ਉਹਨਾਂ ਦੇ ਪਤੀ ਬਾਹਰ ਆਏ ਨੇ। ਕਿਸ ਤਰ੍ਹਾਂ ਤੁਸੀਂ ਸਵੇਰ ਤੋਂ ਹੀ ਅੰਦਰ ਸੀ, ਪਹਿਲਾ ਜ਼ੋਨ ਤੁਹਾਡਾ ਖੁੱਲ੍ਹਾ ਹੋਇਆ ਸੀ?
ਬਿਲਕੁਲ ਜੀ, ਚੌਦਾਂ ਜੂਨ ਖੁੱਲੇ ਸੀ, ਤਕਰੀਬਨ ਮੇਰਾ ਰਿਜ਼ਲਟ ਬਣ ਗਿਆ। ਪਹਿਲੇ ਨੰਬਰ ਜ਼ੋਨ ਦਾ ਵੀ ਰਿਜ਼ਲਟ ਬਣਿਆ ਪਿਆ, ਉਹ ਵੀ ਆਮ ਆਦਮੀ ਪਾਰਟੀ ਜਿੱਤ ਰਹੀ ਹੈ ਜੀ।
ਜੀ।
ਹਾਂ, ਦੋ ਹੀ ਜ਼ੋਨਾਂ ਦੇ ਰਿਜ਼ਲਟ ਨੇ, ਦੋ ਹੀ ਤਕਰੀਬਨ ਪਹਿਲੇ ਕਾਂ- ਆਮ ਆਮ ਆਦਮੀ ਪਾਰਟੀ ਜਿੱਤੀ ਹੋਈ।
ਬਿਲਕੁਲ। ਆ ਕਿ ਇਹ ਕਿਹੜੀ ਪਾਰਟੀ ਹਾਰੀ ਹੈ? ਜਿਸ ਤਰ੍ਹਾਂ ਤੁਸੀਂ ਅੰਦਰ ਬੈਠੇ ਸੀ, ਕਿਹਦੇ ਨਾਲ ਮੁਕਾਬਲਾ ਹੈ ਤੁਹਾਡਾ?
ਅਕਾਲੀ ਦਲ ਨਾਲ ਮੁਕਾਬਲਾ ਰਿਹਾ ਜੀ ਸਾਡਾ।
ਜੀ।
ਮੇਰੇ ਜ਼ੋਨ ਚੋਂ ਅਕਾਲੀ ਦਲ ਨਾਲ ਦੀ, ਬਾਕੀ ਵੀ ਤਕਰੀਬਨ ਜਿਹੜਾ ਪਤਾ ਲੱਗ ਰਿਹਾ ਅਕਾਲੀ ਦਲ ਨਾਲ ਹੈ।
ਆ, ਬਿਲਕੁਲ, ਜਿਹੜੀ ਗੱਲਬਾਤ ਕੀਤੀ ਆ, ਪਹਿਲੀ ਅ, ਸੀਟ ਆ ਜਿਹੜੀ ਪੱਚੀ ਬਲਾਕ ਸੰਮਤੀਆਂ ਚੋਂ ਕਕਰਾਲਾ ਜ਼ੋਨ ਆਮ ਆਦਮੀ ਪਾਰਟੀ ਨੇ ਜਿੱਤੀ ਆ। ਇਕੱਤੀ ਵੋਟਾਂ ਦੇ ਅਕਾਲੀ ਦਲ ਦੇ ਨਾਲ ਅ, ਮੁਕਾਬਲਾ ਰਿਹਾ, ਜਿੱਥੋਂ ਕਿ ਅਸੀਂ ਗੱਲਬਾਤ ਕੀਤੀ ਆ ਉਮੀਦਵਾਰ ਦੇ ਪਤੀ ਦੇ ਨਾਲ, ਉਹਨਾਂ ਨੇ ਕਿਹਾ ਕਿ ਹੋਰ ਸੀਟਾਂ ਤੇ ਵੀ ਆਮ ਆਦਮੀ ਪਾਰਟੀ ਦੀ ਜਿੱਤ ਆ ਜਿਹੜੀ ਕਿਤੇ ਕਿਤੇ ਨਜ਼ਰ ਅ, ਆ ਰਹੀ ਆ। ਨਾਭਾ ਤੋਂ ਹਰਮੀਤ ਸਿੰਘ ਮਾਨ।